ਮੈਂ ਢਾਉਣ ਨੂੰ ਤਿਆਰ ਹਾਂ ਜੀ, ਮੈਂ ਆਪਦੇ ਭਰਾਵਾਂ ਦੇ ਨਾਲ ਰਹੂੰਗਾ।
ਕੋਈ ਨਹੀਂ ਇਤਰਾਜ਼ ਕਰਦਾ ਸਰ।
ਮੈਂ ਅਲੱਗ ਕਿਉਂ ਹੋਊਂਗਾ ਜੀ ਸਾਹਿਬ?
ਜਿਹਦੇ ਕੋਲ ਸਟੇ ਆ ਉਹਨੂੰ ਕੋਈ ਦਿੱਕਤ ਨਹੀਂ।
ਸਰ, ਡਿਪਟੀ ਸਾਹਿਬ ਚਾਹੇ ਹੈ ਤਾਂ ਮੇਰੇ ਭਰਾ ਨਾ, ਜੇ ਮੈਂ ਸਟੇ ਲਿਆਇਆ ਕੋਰਟ ਚੋਂ, ਇਹ ਮੇਰੇ ਭਰਾ ਹੈ ਨਾ, ਮੈਂ ਇਹ ਢਾਉਣਗੇ, ਇਹਨਾਂ ਢਾਹ ਤਾਂ ਮੈਂ ਆਪ ਹੀ ਢਾਹ ਦੇਣਾ।
ਨਹੀਂ, ਬਸ ਇਹਨਾਂ ਦੇ ਨਾਲ ਆ ਜੀ। ਅਸੀਂ ਇਹਨਾਂ ਦੇ ਨਾਲ ਆ।
ਉਹ ਤੁਹਾਡੀ ਸ਼ਰਤ ਹੈ ਜੀ।
ਸਰ, ਤੁਸੀਂ ਈਓ ਸਾਹਿਬ, ਤੁਸੀਂ ਭਰਾ ਯਾਰ, ਸਾਡੇ ਕੁਛ ਤਾਂ ਤਰਸ ਕਰੋ ਯਾਰ।
ਨਹੀਂ, ਅਸੀਂ ਤਾਂ ਸਾਰੇ ਕੁਝ ਵੀ ਨਹੀਂ ਦੋਸਤਾਂ ਤਰਸ ਕਰ।
ਤੁਸੀਂ ਡੀ ਸਾਹਿਬ ਨਾਲ ਮੀਟਿੰਗ ਕਰੋ ਵੀ ਆਹ ਉੱਥੇ ਪ੍ਰੋਬਲਮ ਹੈ ਯਾਰ, ਆਹ ਬੰਦੇ ਵਿਚਾਰੇ ਅੱਕੇ ਬੈਠੇ ਆ।
ਤੁਸੀਂ ਏਦਾਂ ਕਰੋ ਜੀ, ਆਪਣੇ ਆਪਣੇ ਡਿਟੇਲ ਦੱਸੋ ਜੀ, ਜਿਹਨੇ ਜਿਹਨੇ ਨਹੀਂ ਹੈ ਉਹ ਆਪ ਗੱਲ ਕਰ ਲੈਂਦੇ ਆ। ਅੰਕਲ ਜੀ, ਬਜ਼ੁਰਗੋ, ਏਦਾਂ ਨਾ ਕਰੋ, ਇਹ ਨਹੀਂ
ਨਹੀਂ, ਜੋ ਇੱਕ ਫੇਸ ਤੋਂ ਜੇਸੀਬੀ ਬਾਹਰ ਨਿਕਲਦੀਆਂ ਜੀ ਤੇ ਉਹ ਸਾਹਮਣੇ ਬੰਦਾ ਘਰ ਉਹ ਤਾਂ ਢਾਉਂਦੇ ਨਹੀਂ ਤੁਸੀਂ।
ਆਪਣੇ ਇਹਨਾਂ ਦਾ ਵੀ ਲਿਖ ਲਓ ਅੰਕਲ ਦਾ, ਇਹਨਾਂ ਦਾ ਵੀ ਲਿਖ ਲਓ।
ਸਾਨੂੰ ਲਿਖ ਕੇ ਲੈ ਲਓ, ਇਤਰਾਜ਼ ਹੈ ਹੀ ਨਹੀਂ ਕਿਸੇ ਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ। ਅਸੀਂ ਤੁਹਾਡੇ ਇਤਰਾਜ਼ ਜਿਨ੍ਹਾਂ ਦੇ ਹੈਗੇ ਨੋਟ ਕਰ ਲੈਣੇ, ਨਾਂ ਲਿਖ ਲਓ ਇਹਨਾਂ ਦਾ।
ਕਿਸੇ ਦੇ ਇਤਰਾਜ਼ ਹੀ ਹੈ ਨਹੀਂ ਕਿਸੇ ਨੂੰ।
ਆਪਣਾ ਨਾਂ ਦੱਸੋ ਜੀ।
ਨਹੀਂ, ਸਾਡੇ ਨਾਲ ਹੀ ਅਸੀਂ ਸਾਰੇ।
ਨਹੀਂ ਦੱਸੋ ਨਾ, ਨਾ ਨਹੀਂ ਨਹੀਂ, ਫਿਰ ਦੱਸੋ ਨਾ, ਨਾ ਐਦਾਂ ਨਹੀਂ ਗਾ ਜੀ, ਦੱਸੋ ਅੰਕਲ ਜੀ, ਨਾਂ ਦੱਸੋ ਜੀ ਤੁਸੀਂ, ਨਾਂ
ਨਹੀਂ,
ਨਹੀਂ, ਇੱਕ ਦੋ ਤਿੰਨ ਪੰਜ ਵਾਸਤੇ ਸਪੈਸ਼ਲ ਆਰਡਰ ਆ ਕੇ ਪਹਿਲਾਂ ਪੰਜ ਤੋਂ ਸ਼ੁਰੂ।
ਇਹਨਾਂ ਦੇ ਯਾਰ, ਨਾਂ ਨੋਟ ਨਾਂ ਨੋਟ ਨਹੀਂ
ਆਹੋ, ਸਾਡਾ ਸਾਰਿਆਂ ਦਾ
ਇਹ ਕਹਿੰਦੇ ਇਹ ਪੰਜ ਵਾਸਤੇ ਕਿਹੜਾ, ਪੰਜ ਵਾਸਤੇ ਕਿਹੜਾ ਕੱਲਾ ਸਪੈਸ਼ਲ ਆਰਡਰ ਹੈਗਾ ਵੀ ਪਹਿਲਾਂ ਪੰਜ ਸ਼ੁਰੂ ਕਰੋ ਜੀ।
ਆ ਜਾਓ ਯਾਰ।
ਤੁਹਾਨੂੰ ਇਤਰਾਜ਼ ਹੈਗਾ ਜੀ? ਨੋਟ ਕਰਾਓ ਜੀ, ਇਤਰਾਜ਼ ਆ ਗਿਆ ਉਹਦਾ।
ਬਿਲਕੁਲ ਇਤਰਾਜ਼।
ਆ ਜਾਓ, ਨਾਂ ਦੱਸੋ ਆਪਣਾ। ਉਹ ਇਹਨਾਂ ਨਾਂ ਲਿਖ ਯਾਰ, ਦੱਸੋ ਜੀ ਕੀ ਨਾਂ ਤੁਹਾਡਾ ਜੀ?
ਬਾਊ ਜੀ, ਗੱਲ ਇਹ ਆ, ਮੇਰਾ ਨਾਮ ਪਵਨ ਆ ਜੀ,
ਉਹ ਬਾਊ ਜੀ, ਨਾਂ ਦੱਸੋ ਤੁਸੀਂ, ਕੀ ਤੁਹਾਡਾ? ਲੇਖ ਪਵਨ, ਉਹ ਪਵਨ ਪੁੱਤਰ ਜੀ
ਫਸਾਈ ਜਾਂਦੇ।
ਕਿਸ਼ੋਰੀ ਲਾਲ।
ਕਿਸ਼ੋਰੀ ਲਾਲ ਜੀ, ਵਾਸੀ ਨਹੀਂ ਜੀ, ਹਾਊਸ ਨੰਬਰ ਦੱਸੋ।
ਪੁੱਡਾ। 1118।
ਲਿਖ ਇਹਨਾਂ ਦਾ ਹਾਊਸ ਨੰਬਰ, ਇਹਨਾਂ ਦਾ ਇਤਰਾਜ਼ ਵੀ ਨੋਟ ਕਰ ਲਈ। ਹੋਰ ਕਿਹਨੂੰ ਕਿਹਨੂੰ ਇਤਰਾਜ਼ ਆ ਜੀ? ਦੱਸੋ, ਤੁਹਾਨੂੰ ਇਤਰਾਜ਼ ਹੈ ਕਿ
ਇਹੀ ਕਹਿੰਦੇ ਆ ਸਰ, 11, ਅਸੀਂ ਇਹੀ ਕਹਿੰਦੇ ਆ ਵੀ ਜੇ
ਆ ਲੈ ਚਾਚਾ ਨੰਬਰ ਕਿੰਨਾ
ਆਪਣੇ
ਆ
ਕਿਹੜਾ ਫੇਰ ਆਪਣਾ 4 4
5
ਉਹ ਲਿਖ ਯਾਰ, ਆਪਣੇ ਨਾਂ ਨੂੰ ਨੋਟ ਕਰ ਲਓ, ਜਿਹਨਾਂ ਇਤਰਾਜ਼ ਹੈ ਨਾ ਫਿਰ ਗੱਲ ਕਰ ਲੈਣਗੇ ਜਾ ਕੇ।
5।
ਆਜੋ ਆਜੋ ਬ੍ਰਦਰ, ਤੁਹਾਨੂੰ ਇਤਰਾਜ਼ ਹੈ?
ਪਵਨ ਕੁਮਾਰ।
ਇਹਨਾਂ ਦਾ ਇਤਰਾਜ਼ ਨੋਟ ਕਰ ਲਓ ਯਾਰ, ਆਪੇ ਤੁਸੀਂ ਡੀ ਸਾਹਿਬ ਨਾਲ ਗੱਲ ਕਰ ਲਿਓ ਜੀ।
ਅੰਦਰ ਪਸ਼ੂਆਂ ਦਾ ਬੰਦ ਕਰ ਦੋ, ਚਾਰ ਦੀਵਾਰੀ ਕਰ ਦੋ। ਨੰਬਰ ਨਾਲ ਨਾਂ ਨੂੰ ਨੰਬਰ ਨੋਟ ਕਰ ਲਓ।
ਲਿਖ ਲਿਖ ਨਾਂ, ਫੋਨ ਨੰਬਰ ਲਿਖ। ਉਹ ਲਿਖ ਲਓ ਯਾਰ, ਦੱਸੋ, ਇਹਨਾਂ ਦਾ ਇਤਰਾਜ਼ ਨੋਟ ਕਰੋ ਯਾਰ।
ਇਸ ਵਕਤ ਅਸੀਂ ਬਠਿੰਡਾ ਦੇ ਫੇਸ 3 4 5 ਦੇ ਵਿੱਚ ਹਾਂ, ਜਿੱਥੇ ਕਿ ਐਨਕਰੋਚਮੈਂਟ ਹਟਾਉਣ ਨੂੰ ਲੈ ਕੇ ਲੋਕਾਂ ਦੀ ਮੰਗ ਹੈ ਕਿ ਇਹ ਪਹਿਲਾਂ ਸਾਨੂੰ ਪੁੱਡਾ ਸਹੂਲਤਾਂ ਦੇਵੇ। ਅਸੀਂ ਆਪਦੇ ਪੈਸਿਆਂ ਦੇ ਨਾਲ ਚਾਰ ਦੀਵਾਰੀ ਤਾਰਾਂ ਲਾ ਕੇ ਇਹਨੂੰ ਸੁਰੱਖਿਅਤ ਕੀਤਾ ਹੋਇਆ, ਨਾ ਪਾਣੀ ਨਾ ਸੀਵਰੇਜ, ਜਦ ਕਿ ਪ੍ਰਾਈਵੇਟ ਕਲੋਨੀਆਂ ਜਿਹੜੀਆਂ ਨਾਲ ਵਸੀਆਂ ਹੋਈਆਂ ਨੇ ਉਹਨਾਂ ਦੇ ਰੇਟ 50 50 60 60 ਹਜ਼ਾਰ ਰੁਪਏ ਗਜ ਹੈ ਤੇ ਇੱਥੇ 30 30 ਹਜ਼ਾਰ ਨੂੰ ਪਲਾਟ ਰੁਲਦੇ ਫਿਰਦੇ ਆ। ਤੁਹਾਨੂੰ ਇੱਥੇ ਜਿਹੜੀ ਆ ਪਾਰਕਾਂ ਦੀ ਸਥਿਤੀ ਵੀ ਦਿਖਾਵਾਂਗੇ, ਉਹ ਵੀ ਦੇਖਿਓ। ਆ ਹੁਣ ਇੱਥੇ ਖਾਲੀ ਜਗ੍ਹਾ ਹੈਗੀ ਆ। ਆ ਤੁਸੀਂ ਆ ਸੜਕਾਂ ਟੁੱਟੀਆਂ ਦੀ ਵੀ ਹਾਲਾਤ ਦੇਖ ਸਕਦੇ ਹੋ। ਇਹ ਸਾਰੇ ਜਿਹੜੇ ਤਾਰ ਲਾਈ ਆ, ਇਹ ਲੋਕਾਂ ਨੇ ਆਪ ਤਾਰ ਲਾ ਕੇ ਜਿਹੜੀ ਆ ਸਿਕਿਉਰ ਕੀਤਾ। ਸੋ ਘੱਟੋ ਘੱਟ ਇੱਧਰਲਾ ਪਾਸਾ ਜਿਹੜਾ ਫੇਸ 5 ਦਾ ਹੈ, ਇਹ ਕਹਿੰਦੇ ਆ ਕਿ 5 6 ਜਿਹੜੇ ਗੇਟ ਇਹਨਾਂ ਨੂੰ ਰਾਹ ਬਣਦੇ ਨੇ ਤੇ ਲੋਕ ਇੱਥੇ ਰਾਤ ਨੂੰ ਆ ਕੇ ਹੁੱਲੜਬਾਜ਼ੀਆਂ ਬਹੁਤ ਕਰਦੇ ਨੇ ਤੇ ਉਹਦਾ ਕੋਈ ਪ੍ਰਬੰਧ ਨਹੀਂ। ਗੇਟਡ ਕਲੋਨੀ ਹੋਣੀ ਚਾਹੀਦੀ ਆ, ਗੇਟਡ ਕਲੋਨੀ ਜਿਹੜੀ ਆ ਉਹ ਨਹੀਂ ਬਣਾਈ ਗਈ। ਪੁੱਡਾ ਦਾ ਆਪਣਾ ਇਹ ਕਾਨੂੰਨ ਹੈ, ਪਰ ਇੱਥੇ ਕਿਤੇ ਵੀ ਜਿਹੜਾ ਪੁੱਡਾ ਆਪਦੇ ਕੰਨੀਓਂ ਕਾਨੂੰਨ ਲਾਗੂ ਨਹੀਂ ਕਰ ਰਹੀ। ਸੋ ਜੁੜੇ ਰਹੋ Radio Punjab Today ਦੇ ਨਾਲ ਤੇ ਇਸ ਗੱਲਬਾਤ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ। ਸਾਡੇ ਨਾਲ ਇੱਥੇ ਜਿਹੜੇ ਲੋਕ ਧਰਨੇ ਤੇ ਬੈਠੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂ, ਹੈਗਾ ਹੈਗਾ, ਉਹੀ ਗੱਲ ਕਰਦਾ ਜੀ, ਉਹੀ ਗੱਲ ਕਰਦਾ ਜੀ।
ਹੋਰ ਦਾ ਤੂੰ ਕੱਲੇ ਮੂਵੀ ਬਣਾਈ ਜਾਏ।
ਐ ਮਾੜਾ ਮੋਟਾ ਫਿਰ ਝੱਲਣਾ ਵੀ ਪੈਂਦਾ ਹੁੰਦਾ।
ਕੌਣ?
ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ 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 ਹਾਏ, ਖੂਨੀ ਝਾੜੂ ਹਾਏ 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 ਹਾਏ, ਗੁਰਮੀਤ ਖੁੱਡੀਆਂ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੂਨੀ ਝਾੜੂ ਹਾਏ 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 ਹਾਏ। ਆਮ ਆਦਮੀ ਝੂਠੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ ਹਾਏ।
ਕਰ ਲਿਓ ਜੀ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ। ਉਹ ਆਪਣੇ ਹੀ ਉਹ ਸਾਹਿਬ
ਬਹਿ ਜਾਓ ਯਾਰ, ਬਹਿ ਜਾਓ, ਆਪਾਂ ਬਹਿ ਜਾਓ ਜੀ। ਤੁਸੀਂ ਬਹਿ ਜਾਓ, ਸਾਰੇ ਬਹਿ ਜਾਓ ਯਾਰ, ਬਹਿ ਜਾਓ ਅੰਕਲ, ਬਹਿ ਜਾਓ ਜੀ, ਬਹਿ ਜਾਓ। ਓ ਪਰਮਵੀਰ ਬਹਿ ਜਾਓ, ਪਰਮਵੀਰ ਬਹਿ ਜਾਓ ਨਾ ਯਾਰ, ਬੈਠੋ ਸਾਰੇ ਜਣੇ, ਬਹਿ ਜਾਓ, ਬਹਿ ਜਾਓ, ਬਹਿ ਜਾਓ ਬਾਈ ਜੀ, ਬਹਿ ਜਾਓ, ਬਹਿ ਜਾਓ ਸਾਰੇ ਬਹਿ ਜਾਓ, ਕੁਝ ਨਹੀਂ ਹੁੰਦਾ। ਇਹ ਮਿੱਤਰਾਂ ਨੂੰ ਮਾੜੇ ਬਹਿ ਜਾ, ਬਹਿ ਜਾ ਯਾਰ ਤੂੰ ਵੀ।
ਕੋਈ ਦਿੱਕਤ ਨਹੀਂ।